ਹਾਲੇਲੂਇਆ, ਹਾਲੇਲੂਇਆ। तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਪਾਸਟਰ ਜੀ, ਸਿਸਟਰ ਦਾ ਨਾਮ ਪਰਮਜੀਤ ਕੌਰ ਹੈ। ਇਹ ਸਿਸਟਰ ਬਾਈ ਮੰਜ ਰੋਡ, ਕੋਟ ਮੀਤ ਸਿੰਘ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਢਾਈ ਸਾਲ ਤੋਂ ਮਸੀਹ ਵਿੱਚ ਹਨ ਤੇ ਢਾਈ ਸਾਲ ਤੋਂ ਹੀ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਹੋਏ ਹਨ। ਇਹ ਸਿਸਟਰ ਅੱਜ ਆਪਣੇ ਬੇਟੇ ਅਤੇ ਨੂੰਹ ਦੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਦਾ ਬੇਟਾ, ਜੋ ਕਿ ਅਮਰੀਕਾ ਵਿੱਚ ਹੈ, ਇੱਕ ਸਾਲ ਪਹਿਲਾਂ ਇਹਨਾਂ ਦੇ ਬੇਟੇ ਨੂੰ ਸੀਜ਼ਰ ਅਟੈਕ ਹੋਏ, ਜਿਸ ਕਾਰਨ ਬੇਟਾ ਹਸਪੀਟਲ ਵਿੱਚ ਐਡਮਿਟ ਰਿਹਾ ਤੇ ਕਾਫੀ ਮਹਿੰਗੇ ਮਹਿੰਗੇ ਟੈਸਟ, ਐਮ ਆਰ ਆਈ ਅਤੇ ਸਕੈਨ ਹੋਏ ਤੇ ਹੋਰ ਵੀ ਬਾਅਦ ਵਿੱਚ ਕਈ ਮਹੀਨੇ ਇਲਾਜ ਚੱਲਿਆ, ਜਿਸ ਕਾਰਨ ਲੱਖਾਂ ਹੀ ਰੁਪਇਆਂ ਦਾ ਕਰਜ਼ਾ ਇਹਨਾਂ ਦੇ ਨੂੰਹ ਅਤੇ ਪੁੱਤ ਉੱਤੇ ਹੋ ਗਿਆ। ਉਹ ਕਰਜ਼ਾ ਲਗਭਗ ਪੰਜਾਹ ਤੋਂ ਸੱਠ ਲੱਖ ਰੁਪਏ ਦਾ ਸੀ। ਕਲੀਸਿਆ, ਅਮਰੀਕਾ ਵਿੱਚ ਰੂਲ ਹੈ ਕਿ ਅਗਰ ਕੋਈ ਉੱਥੋਂ ਦਾ ਨਾਗਰਿਕ ਬਿਮਾਰ ਹੁੰਦਾ ਹੈ ਤਾਂ ਅਗਰ ਉਸ ਕੋਲ ਉਸੇ ਵਕਤ ਕੋਈ ਪੈਸਾ ਨਹੀਂ ਵੀ ਹੈ ਤਾਂ ਉਹ ਇਲਾਜ ਰੋਕਦੇ ਨਹੀਂ, ਸਗੋਂ ਕੁਝ ਕਾਗਜ਼ੀ ਕਾਰਵਾਈ ਤੋਂ ਬਾਅਦ ਇਲਾਜ ਚੱਲਦਾ ਰਹਿੰਦਾ ਹੈ ਤੇ ਜੋ ਹਸਪੀਟਲ ਦਾ ਬਿੱਲ ਬਣਦਾ ਹੈ, ਉਹ ਇਨਕਮ ਦੇ ਹਿਸਾਬ ਨਾਲ ਕਿਸ਼ਤਾਂ ਹਸਪੀਟਲ ਦੇ ਦੁਆਰਾ ਬੰਨ੍ਹ ਦਿੱਤੀਆਂ ਜਾਂਦੀਆਂ ਹਨ ਤੇ ਜਾਂ ਫਿਰ ਜੋ ਇੰਸ਼ੋਰੈਂਸ ਅਗਰ ਹੋਈ ਹੋਵੇ ਤਾਂ ਉਸ ਵਿੱਚੋਂ ਰਕਮ ਕੱਟੀ ਜਾਂਦੀ ਹੈ। ਇਹਨਾਂ ਦੇ ਬੇਟੇ ਅਤੇ ਨੂੰਹ ਕੋਲ ਜੋ ਇੰਸ਼ੋਰੈਂਸ ਸੀ, ਜ਼ਿਆਦਾ ਵੱਡੀ ਨਾ ਹੋਣ ਕਾਰਨ ਹਸਪੀਟਲ ਦਾ ਬਿੱਲ ਕੇਵਲ ਪੈਂਹਠ ਪਰਸੈਂਟ ਹੀ ਮਾਫ ਹੋਇਆ ਤੇ ਜੋ ਬਾਕੀ ਦੀ ਬਚਦੀ ਰਕਮ ਸੀ, ਹਸਪੀਟਲ ਵੱਲੋਂ ਕਿਸ਼ਤਾਂ ਕਰ ਦਿੱਤੀਆਂ ਗਈਆਂ। ਇਹਨਾਂ ਦੇ ਬੇਟੇ ਨੇ ਹਸਪੀਟਲ ਨੂੰ ਉਹ ਕਿਸ਼ਤ ਦਸ ਸਾਲ ਤੱਕ ਹਰ ਮਹੀਨੇ ਦੇਣੀ ਸੀ, ਪਰ ਬਿਮਾਰ ਹੋਣ ਦੇ ਕਾਰਨ ਇਹਨਾਂ ਦਾ ਬੇਟਾ ਜੋਬ ਤੇ ਵੀ ਨਹੀਂ ਸੀ ਜਾ ਰਿਹਾ ਤੇ ਪੈਸਿਆਂ ਦੀ ਤੰਗੀ ਹੋਣ ਕਾਰਨ ਹਸਪੀਟਲ ਦੀ ਕਿਸ਼ਤ ਤਾਰਨੀ ਵੀ ਬਹੁਤ ਜ਼ਿਆਦਾ ਮੁਸ਼ਕਲ ਸੀ। ਪਰ ਇਹ ਸਿਸਟਰ ਤੇ ਇਹਨਾਂ ਦੇ ਬੇਟੇ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਹਨਾਂ ਦਾ ਬੇਟਾ ਚਰਚ ਭਵਨ ਵਿੱਚੋਂ ਲਗਾਤਾਰ ਫੋਨ ਤੇ ਪ੍ਰਾਰਥਨਾ ਕਰਵਾਉਂਦਾ ਰਿਹਾ ਤੇ ਆਪਣੀ ਘਟੀ ਵਿੱਚ ਵੀ ਬੀਜਾਂ ਨੂੰ ਬੋਂਦਾ ਰਿਹਾ ਤੇ ਸਿਸਟਰ ਵੀ ਜਦੋਂ ਲੰਗਰ ਦਾ ਬੀਜ ਬੋਂਦੇ ਤਾਂ ਆਪਣੇ ਬੇਟੇ ਜਾਂ ਨੂੰਹ ਦਾ ਨਾਮ ਲਿਖਵਾਉਂਦੇ। ਇੱਕ ਮਹੀਨਾ ਪਹਿਲਾਂ ਇਹ ਸਿਸਟਰ ਤੇ ਇਹਨਾਂ ਦੀ ਫੈਮਿਲੀ ਸੰਡੇ ਮੀਟਿੰਗ ਤੋਂ ਬਾਅਦ ਪਾਸਟਰ ਜੀ ਨੂੰ ਮਿਲੇ ਤਾਂ ਆਪਣੇ ਬੇਟੇ ਬਾਰੇ ਪਾਸਟਰ ਜੀ ਨਾਲ ਗੱਲ ਕੀਤੀ, ਤਾਂ ਪਾਸਟਰ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡ ਦਿੱਤੇ ਕਿ ਜਲਦੀ ਹੀ ਉਹਨਾਂ ਦੇ ਜੀਵਨ ਵਿੱਚ ਜਲਦੀ ਹੀ ਉਹਨਾਂ ਦੇ ਜੀਵਨ ਵਿੱਚ ਇੱਕ ਡਿਵਾਈਨ ਹੈਲਪਰ ਆਏਗਾ ਜੋ ਕਿ ਉਹਨਾਂ ਦੀ ਮਦਦ ਕਰੇਗਾ। ਉਹਨਾਂ ਪ੍ਰੋਫੈਟਿਕ ਵਰਡਾਂ ਨੂੰ ਸਿਸਟਰ ਤੇ ਇਹਨਾਂ ਦੀ ਪੂਰੀ ਫੈਮਿਲੀ ਨੇ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ। ਉਹਨਾਂ ਵਰਡਾਂ ਨੂੰ ਗ੍ਰਹਿਣ ਕਰਨ ਤੋਂ ਪੱਚੀ ਦਿਨ ਬਾਅਦ ਹੀ ਉਹਨਾਂ ਦੇ ਜੀਵਨ ਵਿੱਚ ਡਿਵਾਈਨ ਹੈਲਪਰ ਆਇਆ ਤੇ ਉਹਨਾਂ ਨੂੰ ਕਿਹਾ।
ਕਿ ਤੁਹਾਡਾ ਜਿੰਨਾ ਵੀ ਹਸਪੀਟਲ ਦੇ ਬਿੱਲ ਹੈ, ਉਹ ਮੈਨੂੰ ਭੇਜੋ ਕਿ ਉਹ ਕਿੰਨਾ ਬਿੱਲ ਹੈ। ਉਹ ਜਨ ਵੀ ਕ੍ਰਿਸਚੀਅਨ ਹੈ ਤੇ ਉਹਨਾਂ ਨੂੰ ਕਿਹਾ ਕਿ ਪ੍ਰਭੂ ਦੇ ਆਤਮਾ ਨੇ ਮੈਨੂੰ ਗਾਈਡ ਕੀਤਾ ਹੈ ਕਿ ਮੈਂ ਤੁਹਾਡੇ ਹਸਪੀਟਲ ਦੇ ਬਿੱਲ ਤਾਰਨ ਵਿੱਚ ਤੁਹਾਡੀ ਹੈਲਪ ਕਰਾਂ। ਇਹਨਾਂ ਦੇ ਬੇਟੇ ਅਤੇ ਨੂੰਹ ਨੇ ਸੋਚਿਆ ਕਿ ਸ਼ਾਇਦ ਕੁਝ ਪੈਸਿਆਂ ਦੀ ਉਹ ਜਨ ਮਦਦ ਕਰੇਗਾ, ਜਿਸ ਨਾਲ ਉਹਨਾਂ ਦੀਆਂ ਕਿਸ਼ਤਾਂ ਘੱਟ ਹੋ ਜਾਣਗੀਆਂ। ਪਰ ਉਸ ਜਨ ਨੇ ਇਹਨਾਂ ਨੂੰ ਦੁਬਾਰਾ ਫੋਨ ਕਰਕੇ ਕਿਹਾ ਕਿ ਮੈਨੂੰ ਇੱਕ ਦੋ ਬਿੱਲ ਨਹੀਂ, ਮੈਨੂੰ ਤੁਹਾਡੇ ਸਾਰੇ ਬਿੱਲਾਂ ਦੀ ਡਿਟੇਲ ਚਾਹੀਦੀ ਹੈ, ਜਿੰਨਾ ਵੀ ਤੁਹਾਡਾ ਹਸਪੀਟਲ ਦਾ ਪੈਂਡਿੰਗ ਕਰਜ਼ਾ ਹੈ। ਜਦ ਉਹਨਾਂ ਨੇ ਸਾਰੇ ਬਿੱਲਾਂ ਦਾ ਹਿਸਾਬ ਲਗਾਇਆ ਤਾਂ ਉਹ ਕੁੱਲ ਰਕਮ ਸੋਲਾਂ ਲੱਖ ਰੁਪਏ ਬਣਦੀ ਸੀ। ਤਾਂ ਅਗਲੇ ਦਿਨ ਹੀ ਉਸ ਜਨ ਨੇ ਹਸਪੀਟਲ ਦਾ ਬਿੱਲ, ਜੋ ਕਿ ਸੋਲਾਂ ਲੱਖ ਰੁਪਇਆ ਸੀ, ਉਹ ਸਾਰਾ ਸੋਲਾਂ ਲੱਖ ਰੁਪਇਆ ਹੀ ਤਾਰ ਦਿੱਤਾ। ਹਾਲੇਲੂਇਆ!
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 ਕਲੀਸਿਯਾ, ਇਸ ਸਿਸਟਰ ਦੇ ਬੇਟੇ ਅਤੇ ਨੂੰਹ ਤੋਂ ਜੋ ਹਸਪੀਟਲ ਦਾ ਕਰਜ਼ਾ ਸੀ, ਉਹ ਕਰਜ਼ੇ ਦੀਆਂ ਕਿਸ਼ਤਾਂ ਉਹਨਾਂ ਨੇ ਦਸ ਸਾਲ ਤੱਕ ਤਾਰਨੀਆਂ ਸੀ, ਪਰ ਪਰਮੇਸ਼ਵਰ ਦੇ ਦਾਸ ਦੇ ਪ੍ਰੋਫੈਟਿਕ ਵਰਡਾਂ ਨੂੰ ਗ੍ਰਹਿਣ ਕਰਨ ਦੇ ਦੁਆਰਾ ਉਹ ਕਰਜ਼ਾ ਇੱਕ ਦਿਨ ਵਿੱਚ ਹੀ ਖਤਮ ਹੋ ਗਿਆ। ਹੁਣ ਇਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ ਆਪਣੇ ਜੀਵਨ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ।
ਹਾਲੇਲੂਇਆ! ਹਾਲੇਲੂਇਆ!